ਕੀ ਲੈ ਰੋ ਕੀ ਅਸੀਂ ਹਥਿਆਰਿਕ ਨਹੀਂ ਸਰ ਮੈਨੂੰ ਇਹਦਾ ਦੋ ਛੱਡੇ ਕੋਲ ਕੀ ਹੈ ਅਸੀਂ ਤਾਂ ਇਹ ਗੁੰਡੇ ਆ ਅਸੀਂ ਕੋਈ ਬੰਦਾ ਤੁਹਾਨੂੰ ਐਸਾ ਲੱਗਦਾ ਆਰਡਰ ਕਹਿੰਦੇ ਆ ਆਰਡਰ ਦੇ ਦੇ ਹਾਂਜੀ ਆਰਡਰ ਵੀ ਦਿਨ ਕੋਈ ਇੰਦਰ ਦੇਖੋ ਆਰਡਰ ਦੋ ਜੀ ਆਰਡਰ ਗੱਲ ਪਤਾ ਕੀ ਹੈ ਵੀਰੇ ਬਹੁਤ ਧੱਕਾ ਲਾਜਾ ਨਾ ਕੋਈ ਨਾ ਸਾਡੇ ਕੋਲ ਕੋਈ ਅਸਲਾ ਨਾ ਕੋਈ ਬਾਤ ਕਿਉਂ ਕਰ ਰਹੇ ਹੋ ਨਾ ਕੋਈ ਸਾਡੇ ਨੂੰ ਗੁੰਡਾ ਅੰਤਰ ਹੈ ਮੇਰੀ ਗੱਲ ਇਹ ਨਾ ਬੇਟੀ ਨੂੰ ਜਾਣ ਦਿਓ ਇਕੱਲੇ ਨੂੰ ਅਸੀਂ ਬੈਠੇ ਸ਼ਰਮ ਨਹੀਂ ਇਕੱਲੇ ਦਾ ਜਿੰਦਾਬਾਦ ਸਲਾਮ

ਆਰੀ ਕਰਕੇ ਇੱਥੇ ਮੈਂ ਰੈਸਟ ਪਾਉਣੀ ਆ ਭਾਈ ਸਾਡੀ ਰੈਸਟ ਪਾ ਲਓ ਰੈਸਟ ਪਾ ਲਓ ਇਹ ਨਹੀਂ ਹੈ ਵੀ ਨਾ ਰੈਸਟ ਪਾਓ ਸਾਡੇ ਨਾਲ ਇੱਥੇ ਜੋ ਹੀ ਚਲੋ ਬਣ ਬਣਾਓ ਗੱਡੀ ਮੈਂ ਬੜੇ ਪੀਸ ਮਾਰ ਕੇ ਕਹਿਣਾ ਥੋੜਾ ਗੱਲ ਕੀਤੀ ਰੈਸਟ ਪਾਓ ਆਰਡਰ ਦੇ ਦਿਓ ਰੈਸਟ ਪਾਓ ਕਿੰਨੇ ਗੱਲ ਕਰੀ ਮੇਰੇ ਨਾਲ ਉਹ ਆਰਡਰ ਮੈਂ ਤੁਸੀਂ ਉਹ ਦਿਖਾ ਦਿਓ ਭਾਈ ਕਿਹੜੇ ਕਿਹੜੇ ਨਹੀਂ ਨਹੀਂ ਇਹ ਤਾਂ ਟੱਕਰ ਹੈ ਅਸੀਂ ਕੋਈ ਨਹੀਂ ਦੇ ਦੋ ਨਿਕਲ ਨਹੀਂ ਆਉਂਦਾ ਜੀ ਸਾਨੂੰ ਵੀ ਫੜਦੇ ਆਂ ਮੋਟਰ ਵਾਲੇ ਆੜ ਰਿਹਾ ਕੋ ਦਿਖਾ ਦਿਓ ਅਸੀਂ ਕੋਈ ਪਾਗਲ ਥੋੜੀ ਲਿਖ ਰਹੇ ਆਂ ਆਰਡਰ ਦਿਖਾਓ ਜੀ ਬਹਿ ਜਾਣੇ ਆਂ ਸਾਨੂੰ ਪਤਾ ਤਾਂ ਲੱਗੇ ਨਾ ਆਰਡਰ ਕਿਨੇ ਇਸ਼ੂ ਕਰਿਆ ਕਰਦੇ ਆਂ ਹਾਂ ਕਿਉਂ ਕਿੱਤਾ ਕਰਦੇ ਕਿੱਤਾ ਕਿਸ ਕਰਕੇ ਕੀਤਾ ਤੁਸੀਂ 4 ਬਣ ਕੇ ਲੱਗੇ ਕਿਉਂ ਦੱਸੋ ਉਹ ਪੰਜ ਤੁਸੀਂ ਆਰਡਰ ਕਰਵਾਓ ਸੀ ਉਹਦੇ ਨਾਲ ਆਂ ਕਾਰੋਬਾਰ ਵੀ ਦੇਖਣਾ ਇਹਨੂੰ ਕੱਲੀ ਨਹੀਂ ਜਾਣਦੇ ਹੋ ਕਾਰੋਬਾਰ ਦੇਖਿਆ ਸਾਰਾ ਮੈਡਮ ਜੀ ਤੁਹਾਡਾ ਕਾਰੋਬਾਰ ਮਹੱਲੇ ਵਾਲੇ ਦੁਖੀ ਹੋਏ ਮੈਡਮ ਜੀ ਮਹੱਲਾ ਸਾਨੂੰ ਸਾਰਾ ਪੁੱਛ ਰਿਹਾ ਜੀ ਹੋ ਗਈ ਕੋਈ ਕੋਈ ਕੀ ਹੋ ਗਿਆ ਵਾਹ ਹੋ ਗਿਆ ਸਾਡੀ ਬੇਜਾਨ ਪੁਲਿਸ ਮੁਰਦਾਬਾਦ ਪੁਲਿਸ ਮੁਰਦਾਬਾਦ ਪੁਲਿਸ ਮੁਰਦਾਬਾਦ ਬੱਲਾ ਗੋਲਾ ਪੁਲਿਸ ਮੁਰਦਾਬਾਦ ਬੱਲਾ ਗੋਲਾ ਪੁਲਿਸ ਮੁਰਦਾਬਾਦ ਭਾਈ ਜਾਨ ਦੋ ਪਲੀਜ਼ ਜਾਨ ਦੋ ਕਿਉਂ ਐਡਾ ਤੱਕੇ ਸਾਈ ਕਲਮ ਵੀ ਤਾਂ ਮੰਗੇ ਮੰਨ ਕਰੋ ਕਾਲ ਕਰ ਰਹੇ ਨੇ ਕਾਲ ਕਰ ਰਹੇ ਨੇ ਕਿ ਵਜਾ ਮੈਡਮ ਅੱਜ ਰੋਕ ਰਹੀ ਹੈ ਪੁਲਿਸ ਤੁਹਾਨੂੰ ਦੇਖੋ ਮੈਨੂੰ ਬਿਲਕੁਲ ਵੀ ਨਹੀਂ ਕੁਝ ਪਤਾ ਇਹਨਾਂ ਨੇ ਕੋਈ ਗੱਲ ਕਰ ਰਹਾ ਹੈ ਬੀਬੀ حاجه ਕੁਝ ਨਹੀਂ ਦੱਸਿਆ ਹੈਗਾ ਸਵੇਰ 4 ਵਜੇ ਦੇ ਇਹ ਆ ਕੇ ਫੋਰਸ ਜਿਹੜੀ ਹੈ ਮੇਰੇ ਘਰ ਅਨ ਐਲਾਨੀ ਐਮਰਜੈਂਸੀ ਦੀ ਤਰ੍ਹਾਂ ਪੂਰਾ ਮੇਰਾ ਘਰ ਚਾਰੋਂ ਪਾਸੇ ਤੋਂ ਘੇਰਿਆ ਹੋਇਆ ਇਸ ਕੋਈ ਵੀ ਐਸਾ ਰਸਤਾ ਨਹੀਂ ਜਿੱਥੇ ਇਹਨਾਂ ਨੇ ਫੋਰਸ ਨਹੀਂ ਲਗਾਈ ਹੋਈ ਮੈਨੂੰ ਇਹ ਦੱਸ ਨਹੀਂ ਰਹੇ ਹੈਗੇ ਕਿ ਕਿਉਂ ਕਿਉਂ ਇਸ ਤਰੀਕੇ ਨਾਲ ਕਰ ਰਹੇ ਨੇ ਤੁਸੀਂ ਇਹਨਾਂ ਤੋਂ ਖੁਦ ਪੁੱਛੋ ਕਿ ਇਹਨਾਂ ਨੂੰ ਕੀ ਖਤਰਾ ਹੈ ਮੈਂਨੇ ਐਸਾ ਕੀ ਕਿਤਾ ਮੇਰੇ ਘਰ ਚ ਕੋਈ ਹਥਿਆਰ ਮਿਲੇ ਨੇ ਜਾਂ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ ਤਾਂ ਤਾਂ ਇਹ ਸੋਚਣ ਪੂਰਾ ਮਹੱਲਾ ਦੇਖ ਰਿਹਾ ਕਿ ਕੀ ਹੋ ਰਿਹਾ ਇਹ ਕੁਝ ਵੀ ਨਹੀਂ ਦੱਸ ਰਹੇ ਹੈਗੇ ਜੇ ਇਹ ਦੱਸ ਸਕਦੇ ਨੇ ਤਾਂ ਇਹਨਾਂ ਤੋਂ ਪੁੱਛ ਲਓ ਕਿ ਇਹ ਕਿਉਂ ਆਏ ਨੇ ਕਦੋਂ ਦੋ ਨਜ਼ਰ ਬੰਦ ਕੀਤਾ ਤੋਂ ਸਵੇਰ 4 ਵਜੇ ਤੋਂ ਸਵੇਰ 4 ਵਜੇ ਤੋਂ ਜਦੋਂ ਉਹਦਾ ਮੇਰਾ ਬ੍ਰਦਰ ਇੱਥੋਂ ਉੱਠ ਕੇ ਮੰਡੀ ਜਾ ਰਿਹਾ ਸੀ ਉਹਨੇ ਮੈਨੂੰ ਕਿਹਾ ਕਿ ਬਾਹਰ ਪੁਲਿਸ ਲੱਗਿਆ ਮੈਂ ਕਿ ਕਾਦੇ ਲਈ ਲੱਗਿਆ ਮੈਂ ਫੇਰ ਸੋ ਗਈ ਮੈਂ ਕਿ ਚਲੋ ਕੋਈ ਹੋਏਗਾ ਦੱਦਾ ਕਰਕੇ ਕੁਝ ਕੰਮ ਉਹ ਕਹਿੰਦੇ ਤੁਹਾਡੇ ਬਾਰੇ ਪੁੱਛ ਰਹੇ ਸੀ ਮੈਂ ਕਿ ਸ਼ਾਇਦ ਮੇਰੇ ਜਾਣ ਹੈ ਤਾਂ ਕਰਕੇ ਚੰਡੀਗੜ੍ਹ ਮੈਂ ਕਿ ਵਰਕਰ ਵੀ ਕਹੀ ਜਾਣ ਵੀ ਆਪਾਂ ਨੇ ਜਾਣੇ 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 ਉਹ ਆਪਾਂ ਨੂੰ ਵੀ ਪਤਾ ਹੈ ਕਿ ਕਿਉਂ ਕਰ ਰਹੇ ਨੇ ਇਹ ਕਿਉਂਕਿ ਅੱਜ ਮਜੀਠਿਆ ਸਾਹਿਬ ਦੀ ਉੱਥੇ ਪੇਸ਼ੀ ਹੈ ਮੁਹਾਲੀ ਕੋਰਟ ਚ ਇਹਨਾਂ ਨੂੰ ਇਹ ਲੱਗ ਰਿਹਾ ਕਿ ਸਾਰੇ ਜਿਹੜੇ ਲੋਕ ਨੇ ਇਹ ਜਾਣ ਕੇ ਇਕੱਠੇ ਹੋ ਕੇ ਇਹਨਾਂ ਨੂੰ ਡਰ ਹੈ ਕਿਉਂਕਿ ਇਹਨਾਂ ਨੇ ਜਿਹੜੀ ਇਹ ਪੰਜਾਬ ਸਰਕਾਰ ਹੈ ਇਹਨਾਂ ਨੇ ਝੂਠੇ ਪਰਚੇ ਕਰਕੇ ਮਜੀਠੀਆ ਸਾਹਿਬ ਤੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ ਹੁਣ ਇਹ ਅਕਾਲੀ ਜਿੰਦੇ ਵੀ ਵਰਕਰ ਨੇ ਉਹਨਾਂ ਨੇ ਇਹਨਾਂ ਨੇ ਸਾਰਿਆਂ ਨੂੰ ਇਹ ਡੀਟੇਲ ਕੀਤਾ ਹੋਇਆ ਇਹਨਾਂ ਦੀ ਇਹੀ ਮਨਸ਼ਾ ਇਹੀ ਕਾਰਨ ਹੈ ਜੀ ਤੁਸੀਂ ਇਹੀ ਦੱਸ ਦਿਓ ਇਹ ਹੈ ਕਾਰਨ ਇਹ ਕਹਿੰਦੇ ਉਹਨਾਂ ਤੁਸੀਂ ਆ ਤਾਂ ਹੀ ਮੰਨ ਲਓ ਵੀ ਤੁਸੀਂ ਤਾਂ ਕਰ ਰਹੇ ਹੋ ਬਹੁਤ ਵੀ ਬਈ ਮੰਨੋ ਤਾਂ ਤੁਸੀਂ ਕਹ ਦੱਸੋ ਨਾ ਵੀ ਇਹੀ ਕਾਰਨ ਹੈ ਪੰਜਾਬ ਸਰਕਾਰ ਡਰੀ ਹੋਈ ਹੈ ਇਹ ਸਾਰੀ ਜਿਹੜੀ ਪੁਲਿਸ ਹੈ ਸਾਰੀ ਮਿਲੀ ਹੋਈ ਹੈ ਇਹੀ ਹੋ ਰਹੀ ਹੈ ਮਿਲੀ ਭੁਗਤ ਹੋ ਰਹੀ ਹੈ ਤੁਸੀਂ ਆਪਣੀ ਡਿਊਟੀ ਕਰੋ ਨਾ ਅਗਰ ਤੁਹਾਡੇ ਕੋਲ ਆਰਡਰ ਹੈ ਤਾਂ ਦੋ ਸਾਨੂੰ ਅਸੀਂ ਨਹੀਂ ਜਾਣਦੇ ਹੈਗੇ ਸਾਡੇ ਖਿਲਾਫ ਕੋਈ ਐਫ ਆਈ ਆਰ ਹੋਇਆ ਤਾਂ ਦੱਸੋ ਤੁਸੀਂ ਬਿਨਾਂ ਮਤਲਬ ਮੇਰੇ ਕੰਮਾਂ ਤੋਂ ਮੈਨੇ ਪਹਿਲਾਂ ਸਵੇਰ ਸਵੇਰ ਦੇਖੋ ਦੋ ਚਾਰ ਮਾਰਗਾਂ ਜਿਵੇਂ ਹੋ ਜਾਂਦੀਆਂ ਨੇ ਸਵੇਰੇ ਸਵੇਰੇ ਬੰਦੇ ਨਜਾਲਾ ਹੁੰਦਾ ਮੈਂ ਸਵੇਰੇ 7-8 ਵਜੇ ਇੱਦਾਂ ਤਿਆਰ ਹੋ ਕੇ ਰੋਜ਼ ਪਿੰਡ ਚੱਕ ਲੈ ਕੇ ਤੇ ਜਾਣ ਹੁੰਦਾ ਉਹ ਇਹ ਸਾਰੇ ਇਹਨਾਂ ਨੇ ਪ੍ਰੋਗਰਾਮ ਜਿਹੜੇ ਨੇ ਰੱਦ ਕਰਵਾ ਦਿੱਤੇ ਨੇ ਹੁਣ ਮੇਰਾ ਜਾਣ ਮੇਰੀ ਉੱਥੇ ਰਜਿਸਟਰੀ ਆ ਇਹ ਉੱਥੇ ਨਹੀਂ ਜਾਣ ਦੇ ਰਹੇ ਹੈਗੇ ਕਹਿੰਦੇ ਥੋੜੀ ਜਿਹਾ ਰੁਕ ਜਾਓ ਹੁਣ ਇਹ ਤਾਂ ਪੁੱਛੋ ਵੀ ਇਹ ਕੀ ਕਹਿ ਰਹੇ ਨੇ ਕੀ ਲੱਗਦਾ ੱੱਕਾ ਹੋ ਰਿਹਾ ੱੱਕਾ ਛੜਿਆ ਆ ਨਹੀਂ ਚਲੇਗੀ ਨਹੀਂ ਚਲੇਗੀ ਨਾ ਇਹ ਨਾ ਕੋਈ ਪ੍ਰੂਫ ਹੈ ਨਾ ਵਾਸਤਾ ਰੋਕਣ ਦਾ ਕੋਈ ਸ਼ਹਿਤ ਹੈ ਇਹਨਾਂ ਹਾਂ ਜੀ ਇਹਦਾ ਤੂੰ ਪੁੱਛੋ ਤਾਂ ਸਹੀ ਵੀ ਰੋਕ ਕਿਉਂ ਰਹੇ ਨੇ ਦੇਖੋ ਫਿਰ ੱੱਕਿਆ ਦੁੱਖੀ ਕੀਤੀ ਜਾ ਰਹੀ ਹੈ ਸਰਕਾਰ ਨਹੀਂ ਰਹਿਣਾ ਇਹ ਪਬਲਿਕ ਨੇ ਪਨਾਇਆ ਇਹ ਪਬਲਿਕ ਮੂੰਹ ਦੇ ਮੂੰਹ ਸਿੱਟੂਗੀ ਮੇਰੇ ਮਾਂ ਜੀ ਛੇ ਮੇਰੇ ਮਾਂ ਜੀ ਇਦਾਂ ਹੁੰਦਾ ਤਾਂ ਮੈਂ ਇੱਥੇ ਲੇਡੀਜ਼ ਮੈਂ ਵੀ ਲਿਆ ਕੇ ਧੱਕਾ ਮੁਕੀ ਕਰਾ ਸਕਦੀ ਸੀ ਹੁਣ ਸਾਰੇ ਜੈਂਟਸ ਨੇ ਜੇ ਲੇਡੀਜ਼ ਨੂੰ ਕੁਝ ਕਹਦੇ ਇਹਨੇ ਤਾਂ ਮੈਨੂੰ ਫੜ ਲਿਆ ਜੇ ਇਹ ਕੁਝ ਕਹਿੰਦੇ ਨੇ ਤਾਂ ਫਿਰ ਇਹਨੇ ਫਿਰ ਕਾਨੂੰਨ yaad ਹੁੰਦਾ ਫਿਰ ਤੈਨੂੰ yaad ਆਊਗਾ ਇਹਨਾਂ ਦੇ ਜੇ ਮੈਂ ਇਦਾਂ ਧੱਕਾ ਕਰੂੰਗੀ ਫਿਰ ਵੀ ਕਾਨੂੰਨ ਹੈ ਮਤਲਬ ਸਾਡੇ ਲਈ ਤਾਂ ਦੋਨੋਂ ਪਾਸੇ ਕਾਨੂੰਨ ਹੈ ਇਹਨਾਂ ਲਈ ਕੋਈ ਕਾਨੂੰਨ ਨਹੀਂ ਹੈ ਮੈਂ ਹੁਣ ਇਹੀ ਕਹਿ ਰਹੀਆਂ ਚਾਹੇ ਜਿੰਨਾ ਮਰਜ਼ੀ ਜੋਲਰ ਅਰੈਸਟ ਕਰ ਲੈਣ ਜੋ ਮਰਜ਼ੀ ਕਰ ਲੈਣ ਮੈਂ ਆਪਣੇ ਕੰਮ ਤੇ ਜਾਣੇ ਜਾਣਾ ਹੈ ਜਾਂ ਫਿਰ ਜੋ ਵੀ ਹੈ ਨਾ ਕੋਈ ਮੇਰੇ ਖਿਲਾਫ ਕੋਈ ਉਹ ਹੈ ਉਹ ਦੱਸਣ ਕੁਝ ਵੀ ਮੇਰੇ ਖਿਲਾਫ ਕੋਈ ਸ਼ਿਕਾਇਤ ਹੈ ਤਾਂ ਦ ਹੁਣ ਤੁਸੀਂ ਦੱਸ ਦੋ ਤੁਹਾਡੀ ਗੱਲਬਾਤ ਹੋ ਗਈ ਹੈ ਹੋ ਰਹੀ ਬੜੀ ਗੱਲ ਅਫਸਰ ਗੱਲ ਹੋ ਰਹੀ ਹੈ ਵੀਰੇ ਚਲੋ ਜੀ ਚਲੋ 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 ਪਲੀ ਰੇਡ ਕਰ ਲਓ 15 ਮਿੰਟ ਅਫਸਰ ਥੋੜੀ ਮਿੰਟ ਤੁਸੀਂ ਅਰੈਸਟ ਕਰ ਲਓ

ਮੈਂ ਨਹੀਂ ਆਉਣਾ ਬਣਾਉਣਾ ਇਹ ਜਿਹੜਾ ਸਮਝਾਰੇ ਲੱਗਦਾ ਨਹੀਂ ਮਤਲਬ ਤੁਸਨ ਮੋੜਾਵਾਉਣ ਦੀ ਸਾਡੀ ਬੇਇੱਜ਼ਤੀ ਕਰਨ ਦਾ ਮੈਂ ਤਾਂ ਜਾਣ ਕੇ ਬੈਠੇ ਹਾਂ ਕਿ ਤੂੰ ਕਰਦੀ ਤੂੰ ਬੈਠਣਾ ਦੁੱਧੋਂ ਸਾਨੂੰ ਖਾਣੇ ਵਾਸਤੇ ਨਹੀਂ ਕੋਸ਼ਿਸ਼ ਕਰਿਆ ਕਰੀ ਮੈਨੂੰ ਕੰਮ 'ਚ ਬੈਠ ਕੇ ਗੱਲ ਕਰਾਣਾ ਤੂੰ ਫੋਨ ਤੇ ਕਰਦੀ ਦਾਨੂੰ ਥੱਕੇ ਮਾਰਦੇ ਕੋਲੇ ਤੂੰ ਬਰੰਟ ਨਹੀਂ ਨਹੀਂ ਸਾਡੇ ਕੋਲ ਕੋਈ ਨਹੀਂ ਅਸੀਂ ਜਾਂ ਮੰਨੋ تکے نال ٻچے ٻئي گھر پٽي امجا امجا ਚਲੋ ਠੀਕ ਹੈ ਬੈਠ ਕੇ ਗੱਲ ਕਰ ਲੈਂਦੇ ਆ ਹੁਕਮ ਦਿਖਾਓ ਤੂੰ ਅਰੈਸਟ ਕਰ ਲਉ ਆ ਜਾ ਕਰੋ ਯਾਰ ਇਹ ਕੀ ਗੱਲ ਹੋ ਗਈ ਚਲੋ ਮੱਗੇ ਰੱਖ ਨਹੀਂ ਇਹ ਮੱਗੇ ਨਹੀਂ ਇਹ ਥੋੜਾ ਕੰਮ ਹੈ ਨਾ ਥੋੜਾ ਕਾਰੋਬਾਰ ਹੈ ਮੇਰਾ ਵੀ ਕਰ ਇਹਦਾ ਮਤਲਬ ਤੇਰੇ ਕਾਰੋਬਾਰ ਦਾ ਨਹੀਂ ਮਗਰ ਕੋਈ ਹੈ ਚਲੋ ਨਾ ਨਹੀਂ ਟੋਕਾਂ ਉਹ ਤੇ ਟਾਈਮ ਦੇ ਦਿਓ 15 ਮਿੰਟ ਨਾ ਨੂੰ ਇੱਥੇ ਕਿਵੇਂ ਮੈਂ ਇਹ ਪੁੱਤ 15 ਮਿੰਟ ਟਾਈਮ ਦੇ ਦਿਓ ਬਸ 20 ਮਿੰਟ ਠੀਕ ਹੈ 20 ਮਿੰਟ ਦੇ ਦੱਸੋ ਤੁਸੀਂ 20 ਮਿੰਟ ਟਾਈਮ ਦੇ ਮੈਂ ਗੱਲ ਕਰੇ ਹਾਂ ਹੋਰ ਕੋਈ ਮੇਰੇ ਗੱਲ ਹੀ ਦੇ ਦੇ ਮੇਰਾ ਤੁਸੀਂ ਹਰ ਅਸਤ ਬਾਓ ਜੋ ਕਰਨਾ ਪਾਓ ਸਾਰਿਆਂ ਨੂੰ ਲੈ ਜਾ ਕੋਈ ਗੱਲ ਨਹੀਂ ਮੈਨੂੰ ਲੱਗਦਾ ਕਿ ਮੈਨੂੰ ਤਾਂ ਪਰ ਜੋ ਤੱਕਾ ਹੋ ਰਿਹਾ ਕਹਿੰਦੇ 20 ਮਿੰਟ ਦਾ ਬਾਅਦ ਫੇਰ ਕਹਿੰਦੇ 20 ਮਿੰਟ ਹਾਂਜੀ ਕੀ ਤੁਸੀਂ ਮੈਨੂੰ ਧੱਕਾ ਕਰ ਰਹੇ ਹੋ 20 ਮਿੰਟ ਦੇ ਦੋ ਪ੍ਰੋਫਾਈਲ ਇੱਕੋ ਜਿਹਾ ਕਰਦੇ 20 ਮਿੰਟ ਦਾ ਹੋ ਗਿਆ ਇੰਨੀ ਦੇਰ ਤੋਂ ਪੈਂਦੀ 20 ਮਿੰਟ ਦਾ ਤਾਂ ਲੱਗਿਆ ਹੋ ਗਿਆ 3 ਘੰਟੇ ਹੋ ਗਏ ਜੀ ਮੈਨੂੰ ਪਹਿਲਾ ਆਰਡਰ ਦੋ ਕਾਹਦੇ ਕਾਹਦੀ ਗੱਲ ਕਰਦੇ ਕਿਸ ਮੁੱਦੇ ਤੇ ਗੱਲ ਕਰਦੇ ਇਹ ਕਹਿੰਦੇ ਕੋਈ ਆਰਡਰ ਨਹੀਂ ਇਹ ਤੁਹਾਨੂੰ ਵਰਬਲੀ ਕਿਹਾ ਗਿਆ ਇਹ ਤਾਂ ਇਹ ਤਾਂ ਕੋਈ ਚੀਜ਼ ਆ ਉਹਨੂੰ ਲੋੜ ਆਰਡਰ ਕਰਕੇ ਦੇਖਣੀ ਪਈ ਜਾਨੀ ਤੁਹਾਨੂੰ ਕੀ ਲੱਗਦਾ ਕੀ ਲੱਗਦਾ ਕੋਈ ਇਹਨੇ ਚੁੱਕਿਆ ਕੋਈ ਕ੍ਰਿਮੀਨਲ ਬੰਦੇ ਨੇ ਜਿਹੜੇ ਕੀ ਹੈ ਹਾਲਾਤ ਕਰੇ ਅੱਜ ਤੱਕ ਸਾਡੇ ਦਿਨ ਕੋਈ ਐਸਾ ਕੇਸ ਕੋਈ ਹੈ ਤੁਸੀਂ ਕਿਉਂ ਐਦਾਂ ਕਰ ਰਹੇ ਹੋ ਵੀਰ ਤੁਸੀਂ ਥੋੜੀ ਚੀਜ਼ ਸਮਝੋ ਨਾ ਅਸੀਂ ਤੁਹਾਡੀ ਨੌਕਰੀ ਸਮਝ ਰਹੇ ਆ ਤੁਹਾਡਾ ਕੰਮ ਸਮਝ ਰਹੇ ਆ ਤੁਹਾਡਾ ਕਾਰੋਬਾਰ ਸਮਝ ਰਹੇ ਆ ਸਾਡਾ ਵੀ ਸਮਝੋ ਨਾ ਮੇਰਾ ਬਹੁਤ ਜ਼ਰੂਰੀ ਆ ਜਾਣਾ ਤੁਸੀਂ ਕਿਉਂ ਨਹੀਂ ਸਮਝ ਰਹੇ ਹੈਗੇ ਮੇਰਾ ਪਲੀਜ਼ ਦੇ ਇੱਕ ਮਿੰਟ ਬੈਠਾ ਇੱਕ ਮਿੰਟ ਇਹ ਤਾਂ ਤੁਸੀਂ ਬੇਜਾ